ਇਹ ਪਿਆਰ ਛਲਾਵਾ ਹੋ ਸਕਦਾ ਹੈ। ਇਹ ਪਿਆਰ ਤੁਹਾਨੂੰ ਲੁੱਟਣ ਲਈ ਕੀਤਾ ਜਾ ਸਕਦਾ ਹੈ। ਇਹ ਪਿਆਰ ਤੁਹਾਡੇ ਲਈ ਮੁਸੀਬਤ ਹੋ ਸਕਦਾ ਹੈ। ਇਹ ਤੁਹਾਨੂੰ ਗਲਵੱਕੜੀ ਦੇ ਵਿੱਚ ਲੈਣਾ ਤੁਹਾਡੇ ਵਾਸਤੇ ਵੱਡਾ ਨੁਕਸਾਨ ਹੋ ਸਕਦਾ ਹੈ। ਜੀ ਹਾਂ, ਅਮਰੀਕਾ ਦੇ ਵਿੱਚ ਕੁਝ ਅਜਿਹਾ ਹੀ ਹੋ ਰਿਹਾ ਹੈ। ਕੁਝ ਸ਼ਹਿਰਾਂ ਦੇ ਵਿੱਚ ਕੁਝ ਲੋਕ ਆਉਂਦੇ ਨੇ, ਤੁਹਾਡੇ ਨਾਲ ਫੋਕੀ ਜਾਣ ਪਛਾਣ ਕਰਦੇ ਨੇ ਔਰ ਤੁਹਾਨੂੰ ਗਲੇ ਲਗਾਉਂਦੇ ਨੇ ਔਰ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਤੁਹਾਡੇ ਗਲੇ ਦੇ ਵਿੱਚੋਂ ਤੁਹਾਡੀ ਸੋਨੇ ਦੀ ਚੇਨ ਗਾਇਬ ਹੈ। ਸਭ ਤੋਂ ਵੱਡੀ ਗੱਲ ਕਿ ਇਹ ਜਿਹੜੀਆਂ ਘਟਨਾਵਾਂ ਲਗਾਤਾਰ ਜਿਨ੍ਹਾਂ ਦੇ ਵਿੱਚ ਵਾਧਾ ਹੋ ਰਿਹਾ, ਇਹ ਸਿਰਫ ਭਾਰਤੀ ਲੋਕਾਂ ਦੇ ਨਾਲ ਹੋ ਰਹੀਆਂ ਨੇ। ਭਾਰਤੀ ਲੋਕ, ਜਿਨ੍ਹਾਂ ਲੋਕਾਂ ਨੂੰ ਘੱਟ ਅੰਗਰੇਜ਼ੀ ਆਉਂਦੀ ਹੈ, ਜਿਹੜੇ ਲੋਕ ਘੱਟ ਵਾਕਫਕਾਰ ਹੁੰਦੇ ਨੇ, ਉਹਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਆਮ ਹੋ ਗਈਆਂ ਨੇ। ਔਰ ਇਸ ਦੇ ਬਾਬਤ ਜਿੱਥੇ ਪੁਲਿਸ ਪਰੇਸ਼ਾਨ ਹੈ, ਉੱਥੇ ਹੀ ਉੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਖਾਸ ਤੌਰ ਤੇ ਜਿਹੜੇ ਭਾਰਤੀ ਲੋਕ ਨੇ, ਉਹ ਖਾਸਾ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਖਬਰ ਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਿੱਥੇ ਲੋਕ ਬਜ਼ੁਰਗਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ, ਉਹਨਾਂ ਦੇ ਸੜਕਾਂ ਦੇ ਉੱਪਰ ਖੇਡਦੇ ਹੋਏ ਬੱਚਿਆਂ ਦੇ ਪ੍ਰਤੀ ਵੀ ਚਿੰਤਤ ਨੇ। ਆਓ ਇਸ ਸਾਰੀ ਖਬਰ ਤੋਂ ਪਰਦਾ ਚੱਕਦੇ ਹਾਂ। ਸਿਆਟਲ ਦੇ ਆਸ-ਪਾਸ ਭਾਰਤੀ ਲੋਕਾਂ ਦੀ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਪਿਛਲੇ ਕਈ ਦਿਨਾਂ ਵਿੱਚ ਵਾਧਾ ਦੇਖਿਆ ਗਿਆ ਹੈ। ਪੁਲਿਸ ਵਿਭਾਗ ਵੱਲੋਂ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਉਹ ਇਹਤਿਆਤ ਵਰਤਣ, ਨਾ ਮਾਲੂਮ ਲੋਕਾਂ ਦੇ ਨਾਲ ਨਾ ਗੱਲਬਾਤ ਕਰਨ, ਨਾ ਵਿਚਰਨ, ਉਹਨਾਂ ਤੋਂ ਸੁਚੇਤ ਰਹਿਣ। ਪੁਲਿਸ ਵੈਲਵਿਊ ਤੇ ਰੈਡਮੰਡ ਦੇ ਵਿੱਚ ਇੱਕ ਦਰਜਨ ਤੋਂ ਵੱਧ ਗਹਿਣਿਆਂ ਦੀਆਂ ਚੋਰੀਆਂ ਦੀ ਜਾਂਚ ਕਰ ਰਹੀ ਹੈ। ਇਸ ਤੋਂ ਇਲਾਵਾ ਮਿਲ ਕ੍ਰੀਕ ਤੇ ਬੋਵਲ ਦੇ ਵਿੱਚ ਅਜਿਹੀਆਂ ਵਾਰਦਾਤਾਂ ਦੀਆਂ ਖਬਰਾਂ ਵੀ ਸੁਣਨ ਨੂੰ ਮਿਲੀਆਂ ਨੇ। ਇਸੇ ਇਲਾਕੇ ਤੋਂ ਸਟੇਟ ਸੈਨੇਟਰ ਦੀਆਂ ਚੋਣਾਂ ਲੜ ਰਹੇ ਜਸਕਰਨ ਸਿੰਘ ਨੇ ਕਿਹਾ ਕਿ ਇਹ ਬਹੁਤ ਗਲਤ ਹੋ ਰਿਹਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਚੋਰਾਂ ਵੱਲੋਂ ਇਲਾਕੇ ਦੇ ਵਿੱਚ ਕਈ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ ਤੇ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਲੋਕ ਬੇਖੌਫ ਹੋ ਕੇ ਸੜਕਾਂ ਤੇ ਬਾਜ਼ਾਰਾਂ ਦੇ ਵਿੱਚ ਘੁੰਮਣ ਤੇ ਆਜ਼ਾਦੀ ਮਾਣਨ। ਉਹਨਾਂ ਨੇ ਕਿਹਾ ਕਿ ਉਹ ਚਿੰਤਤ ਨੇ, ਉਹ ਇੱਕ ਦੂਸਰੇ ਦੇ ਨਾਲ ਗੱਲਾਂ ਕਰ ਰਹੇ ਨੇ, ਉਹ ਖੁੱਲ੍ਹ ਕੇ ਚੱਲ ਵੀ ਨਹੀਂ ਸਕਦੇ। ਉਹਨਾਂ ਨੇ ਕਿਹਾ ਕਿ ਖੁਦ ਉਹਨਾਂ ਦੀ ਪਤਨੀ, ਉਹਨਾਂ ਦੀ ਮਾਂ ਨੇ ਇਹ ਕਿਹਾ ਕਿ ਉਹ ਹਮੇਸ਼ਾ ਦੇਖ ਰਹੇ ਨੇ ਕਿ ਕੋਈ ਕਾਰ ਰੁਕ ਰਹੀ ਹੈ। ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਫਿਰਾਕ ਦੇ ਵਿੱਚ ਲੋਕ ਹੁੰਦੇ ਨੇ। ਲੋਕਾਂ ਨੂੰ ਇਸ ਲੁਟੇਰੀ ਗੈਂਗ ਦੇ ਕੋਲੋਂ ਸਾਵਧਾਨ ਰਹਿਣਾ ਚਾਹੀਦਾ ਹੈ। ਲੋਕ ਆਖਦੇ ਨੇ ਕਿ ਜੇਕਰ ਉਹਨਾਂ ਦੇ ਬੱਚੇ ਬਾਹਰ ਸੜਕਾਂ ਤੇ ਖੇਡ ਰਹੇ ਨੇ ਤਾਂ ਉਹਨਾਂ ਪ੍ਰਤੀ ਵੀ ਉਹ ਚਿੰਤਤ ਨੇ।
तो उन्होंने यहाँ पे कार रोकी और उन्होंने, "आंटी, आंटी, थोड़ा सा आप रुकिए।" तो मैं रुक गई। आंटी आंटी बोले तो वो उतर के मेरे पैर छुए, प्रणाम किया उन्होंने।
ਹਾਂਜੀ।
दो लेडीज थी, एक बाहर आई और एक अंदर ही बैठी रही। तो वो लेडीज ने मेरे पैर छुए, पैर छुए और फिर यहाँ पे उसने किस, माथे पे यहाँ पे किस किया।
ਹਾਂਜੀ।
मैं दूर होती गई, वो मेरे पास आती गई। मैंने कहा I don't like all this, तो भी वो मेरे पास आई जबरदस्ती से, थोड़ी स्ट्रांग भी थी वो। तो उसने बोला कि हम बोले मंदिर में रहते हैं और आप इंडियन हैं, I like Indian too much, तो ये हमारी तरफ से आप गिफ्ट स्वीकार करो बोले, This is this is हमारे भगवान की गिफ्ट है।
ਹੂੰ।
तो उसने हा, उसने हाथ में हार हार लिया और मेरे को यहाँ पहना। मैं उसको बोली मुझे हार नहीं चाहिए, मुझे नहीं पहनाओ, वो मानी नहीं, जबरदस्ती उसने हार ऐसा किया। तो हार में चैन यहाँ थी, तो हार के साथ में वो चैन पतली थी, तो उसने कट किया, मुझे समझ में नहीं आया कुछ भी, पर वो कट हो गई चैन। तो हार उसने वापस पुल कर लिया अपनी तरफ और हार के साथ वो चैन पीछे आ गई, हार के पीछे छिप गई वो चैन।
वो चेन है।
तो ऐसा वो चेन फिर वो चली बाद में, हाँ बाद में उसने मेरे से हाथ भी मिलाया और बाद में वो कार से इधर ये सीधी चली गई।
नहीं नहीं नहीं, नहीं वो चेन का पिक्चर है। या।
ਰੈਡਮੰਡ ਪੁਲਿਸ ਵਿਭਾਗ ਵੀ ਇਸ ਮਾਮਲੇ ਨੂੰ ਲੈ ਕੇ ਖਾਸਾ ਪਰੇਸ਼ਾਨ ਚੱਲ ਰਿਹਾ ਹੈ। ਜਾਂਚ ਚੱਲ ਰਹੀ ਹੈ, ਪੜਤਾਲ ਹੋ ਰਹੀ ਹੈ। ਚੌਦਾਂ ਅਜਿਹੀਆਂ ਚੋਰੀ ਦੀਆਂ ਘਟਨਾਵਾਂ, ਲੁੱਟ-ਖੋਹ ਦੀਆਂ ਘਟਨਾਵਾਂ ਮਾਮਲਾ ਗੌਰ ਕਰ ਰਹੀ ਹੈ ਪੁਲਿਸ, ਦੇਖ ਰਹੀ ਹੈ ਕਿ ਇਹਨਾਂ ਦੇ ਵਿੱਚ ਹੱਥ ਕਿਸ ਦਾ ਹੈ। ਇੱਕ ਵੱਡਾ ਲੁਟੇਰਾ ਗਰੋਹ ਸਰਗਰਮ ਹੋ ਗਿਆ ਹੈ। ਹੁੰਦਾ ਕੀ ਹੈ, ਇੱਕ ਕਾਰ ਤੁਹਾਡੇ ਕੋਲ ਆ ਕੇ ਰੁਕਦੀ ਹੈ, ਤੁਹਾਨੂੰ ਆਵਾਜ਼ ਦਿੱਤੀ ਜਾਂਦੀ ਹੈ, ਤੁਹਾਨੂੰ ਬੁਲਾਇਆ ਜਾਂਦਾ ਹੈ ਤੇ ਆਪਣੇ ਕੋਲ ਤੁਹਾਨੂੰ ਖੜਾ ਕਰਕੇ ਤੁਹਾਡੇ ਨਾਲ ਸਾਂਝ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਤੁਹਾਡੇ ਗਲ ਦੇ ਵਿੱਚ ਕੁਝ ਹਾਰਨੁਮਾ ਕੋਈ ਚੀਜ਼ ਪਾਈ ਜਾਂਦੀ ਹੈ ਤੇ ਗਲ ਦੇ ਵਿੱਚ ਜਦੋਂ ਤੁਹਾਡੇ ਕੋਈ ਸੋਨੇ ਦੀ ਚੇਨ ਦੇਖਦੇ ਨੇ ਤਾਂ ਉਹ ਸ਼ਾਤਰ ਤਰੀਕੇ ਦੇ ਨਾਲ ਕੱਟ ਕੇ ਹਵਾ ਹੋ ਜਾਂਦੇ ਨੇ। ਅਜਿਹੇ ਸ਼ਾਤਰ ਠੱਗਾਂ ਤੋਂ ਬਚਣਾ ਚਾਹੀਦਾ। ਇਹ ਖਬਰ ਤੁਹਾਡੇ ਵਾਸਤੇ ਇੱਕ ਸੂਚਨਾ ਵੀ ਹੈ, ਇੱਕ ਜਾਣਕਾਰੀ ਵੀ ਹੈ ਕਿ ਤੁਸੀਂ ਵੀ ਇਹਤਿਆਤ ਵਰਤੋ। ਕਿਸੇ ਵੀ ਨਾਮਾਲੂਮ ਬੰਦੇ ਦੇ ਪਾਸ ਜਾ ਕੇ ਖੜੋ ਨਾ। ਜੇਕਰ ਤੁਹਾਨੂੰ ਕੋਈ ਹਾਕ ਮਾਰਦਾ ਹੈ ਤਾਂ ਉਸ ਤੋਂ ਦੂਰੀ ਬਣਾ ਕੇ ਰੱਖੋ, ਉਸ ਨੂੰ ਗਲੇ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਜੇਕਰ ਉਹ ਤੁਹਾਡਾ ਹੱਥ ਫੜਦਾ ਹੈ ਤਾਂ ਤੁਸੀਂ ਪੁਲਿਸ ਦੀ ਮਦਦ ਲੈ ਸਕਦੇ ਹੋ। ਦੇਖਿਆ ਗਿਆ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਜ਼ੋਰ ਜ਼ਬਰਦਸਤੀ ਵੀ ਕੀਤੀ ਗਈ ਹੈ, ਬਹੁਤ ਸਾਰੇ ਲੋਕਾਂ ਨੂੰ ਭੋਲੇਪਨ ਲੁੱਟਿਆ ਗਿਆ, ਉਹਨਾਂ ਦੀਆਂ ਸੋਨੇ ਦੀਆਂ ਚੀਜ਼ਾਂ ਜਿਹੜੀਆਂ ਉਹ ਉਤਾਰ ਲਈਆਂ ਗਈਆਂ। ਸੋ ਇਸ ਮਾਮਲੇ ਦੇ ਵਿੱਚ ਹੁਣ ਸਾਰਿਆਂ ਨੂੰ ਸੁਚੇਤ ਹੋਣਾ ਪਏਗਾ। ਜੇਕਰ ਤੁਹਾਨੂੰ ਅਜਿਹੇ ਗੈਂਗ ਦਾ ਕੋਈ ਵੀ ਮੈਂਬਰ ਕਿਤੇ ਸ਼ੱਕੀ ਕੋਈ ਦਿਖਾਈ ਦਿੰਦਾ ਹੈ ਜਾਂ ਪਤਾ ਚੱਲਦਾ ਤਾਂ ਉਸ ਵਾਸਤੇ ਤੁਸੀਂ ਰੈਡਮੰਡ ਪੁਲਿਸ ਵਿਭਾਗ ਨੂੰ ਸੂਚਿਤ ਵੀ ਕਰ ਸਕਦੇ ਹੋ। ਦੇਖਦੇ ਰਹੋ live Punjabi T V. Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.